ਸਤਿ ਸ਼੍ਰੀ ਅਕਾਲ, Punjabi JK 24x7 ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਦੀਨਾਨਗਰ ਤੋਂ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਹੈ ਕਿ ਦੀਨਾਨਗਰ ਤਹਿਸੀਲ ਦੇ ਅੰਦਰ ਵਾਲ ਆਫ ਫੇਮ ਜੋ ਸਥਾਪਿਤ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਐੱਸ.ਡੀ.ਐੱਮ. ਦਫ਼ਤਰ ਦੀਨਾਨਗਰ ਵਿਖੇ ਵਾਲ ਆਫ ਫੇਮ ਜੋ ਸਥਾਪਿਤ ਕੀਤੀ ਗਈ, ਜਿਸ ਦਾ ਉਦਘਾਟਨ ਅੱਜ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਵੱਲੋਂ ਕੀਤਾ ਗਿਆ। ਤੇ ਇਸ ਮੌਕੇ ਤੁਹਾਨੂੰ ਦੱਸ ਦਈਏ ਕਿ ਵਧੀਕ ਡਿਪਟੀ ਕਮਿਸ਼ਨਰ ਹਰਜਿੰਦਰ ਸਿੰਘ ਬੇਦੀ, ਐੱਸ.ਡੀ.ਐੱਮ. ਦੀਨਾਨਗਰ ਜਸਪਿੰਦਰ ਸਿੰਘ ਭੁੱਲਰ, ਡੀਐਸਪੀ ਦਿਲਪ੍ਰੀਤ, ਤਹਿਸੀਲਦਾਰ ਅਭਿਸ਼ੇਕ ਵਰਮਾ, ਐੱਸਐੱਸਐੱਮ ਕਾਲਜ ਦੀਨਾਨਗਰ ਦੇ ਡੀਨ ਸਟੂਡੈਂਟਸ ਵੈਲਫੇਅਰ ਪ੍ਰਬੋਧ ਗਰੋਵਰ, ਨੋਹਿਤ ਸ਼ਰਮਾ ਸਮੇਤ ਹੋਰ ਅਧਿਕਾਰੀ ਅਤੇ ਸਮਾਜ ਸੇਵੀ ਲੋਕ ਵੀ ਇਸ ਮੌਕੇ ਹਾਜ਼ਰ ਸਨ। ਅਤੇ ਇਸ ਮੌਕੇ ਬੋਲਦੇ ਹੋਇਆਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਦੱਸਿਆ ਗਿਆ ਕਿ ਇਸ ਵਾਲ ਆਫ ਫੇਮ ਤੇ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਜੋ ਨੌਜਵਾਨਾਂ ਦੀਆਂ ਫੋਟੋਆਂ ਲਗਵਾਈਆਂ ਜਾਣਗੀਆਂ, ਜਿਸ ਨਾਲ ਜੋ ਸਾਡੀ ਅੱਗੇ ਦੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਸੇਧ ਮਿਲੇਗੀ। ਉਹ ਵੀ ਇਹਨਾਂ ਜੋ ਨੌਜਵਾਨਾਂ ਨੂੰ, ਉਹਨਾਂ ਨੂੰ ਵੇਖ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ ਅਤੇ ਜੀਵਨ ਵਿੱਚ ਸਫਲ ਹੋਣਗੇ। ਇਸ ਮੌਕੇ ਜਦੋਂ ਵਾਲ ਆਫ ਫੇਮ ਸਥਾਪਿਤ ਕਰਨ ਦੇ ਮੌਕੇ ਕੀ ਕੁਝ ਹੋਰ ਕੁਝ ਕਹਿਣਾ ਸੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਾ, ਆਓ ਉਹ ਵੀ ਸੁਣਦੇ ਹਾਂ।
ਸਰ, ਦੇਖਿਏ ਜਰਾ।
ਗੈਸ ਲਾਈਟ ਹੁੰਦੀ।
ਸਰ, ਆਪਾਂ ਐਸਐਸਐਮ ਕਾਲਜ ਦੇ ਵਿਦਿਆਰਥੀ ਹਾਂ। ਮੇਰਾ ਨਾਮ ਹੈ ਮੁਸਕਾਨ, ਇਹਨਾਂ ਦਾ ਨਾਮ ਹੈ ਕਨਕ। ਆਪਾਂ ਇੱਥੇ ਸਾਡੀ ਇੰਟਰਨਸ਼ਿਪ ਵਿੱਚ ਸਿਲੈਕਸ਼ਨ ਹੋਈ ਸੀਗੀ। ਸਰ ਨੇ ਇੰਟਰਵਿਊ ਇੱਕ ਕੰਡਕਟ ਕਰਵਾਇਆ ਸੀਗਾ। ਉਹਦੇ ਵਿੱਚ ਆਪਾਂ ਦੋ ਬੱਚੇ ਸਾਰੇ ਕਾਲਜਿਸ ਵਿੱਚੋਂ ਸਿਲੈਕਟ ਹੋਏ ਸੀਗੇ। ਸਾਨੂੰ ਵੱਖਰੇ ਵੱਖਰੇ ਪ੍ਰੋਜੈਕਟ ਤੇ ਕੰਮ ਕਰਨ ਨੂੰ ਮਿਲਦਾ ਹੈ, ਜਿੱਦਾਂ ਕਿ ਆਪਾਂ ਪਲੇਗਰਾਊਂਡਸ, ਜਿੱਦਾਂ ਸਾਡਾ ਯੂਥ ਹੈ ਸਾਰਾ ਮੋਬਾਈਲ ਤੇ ਸਕਰੀਨ ਟਾਈਮ ਇਹਨਾਂ ਦਾ ਬਹੁਤ ਜ਼ਿਆਦਾ ਹੋ ਰਿਹਾ, ਉਹਨੂੰ ਘਟਾਉਣ ਲਈ ਪਲੇਗਰਾਊਂਡ ਜ਼ਿਆਦਾ ਤੋਂ ਜ਼ਿਆਦਾ ਬਣਾਏ ਜਾਣ, ਉਹਦਾ ਸਾਨੂੰ ਕੰਮ ਮਿਲਿਆ ਹੋਇਆ ਹੈ। ਇੱਕ ਸਾਨੂੰ ਮਿਲੇ ਵਨ ਡਿਸਟ੍ਰਿਕਟ ਵਨ ਪ੍ਰੋਡਕਟ, ਮਤਲਬ ਹਰ ਇੱਕ ਡਿਸਟ੍ਰਿਕਟ ਦਾ ਇੱਕ ਪ੍ਰੋਡਕਟ ਪ੍ਰਮੋਟ ਕਰਨਾ ਹੈ। ਉਹਦੇ ਵਿੱਚ ਆਪਾਂ ਜਿਹੜਾ ਜੈਗਰੀ ਪਾਊਡਰ ਉਹਨੂੰ ਪ੍ਰਮੋਟ ਕਰਦੇ ਪਏ ਹਾਂ, ਉਹਦੇ ਤੇ ਵਰਕ ਕਰਦੇ ਪਏ ਹਾਂ। ਸੋ ਇਹ ਸਾਰਾ ਕੰਮ ਸਾਡੇ ਅੰਦਰ ਹੈ। ਸਰ ਨੇ ਸਾਡੀ ਸਿਲੈਕਸ਼ਨ ਕੀਤੀ ਤੇ ਉਹਦੇ ਵਿੱਚ ਆਪਾਂ ਦੋ ਬੱਚੇ ਚੂਜ਼ ਹੋਏ।
ਇਹ ਵਾਲ ਆਫ ਫੇਮ ਜਿਹੜੀ ਲੱਗੀ ਹੈ, ਕੀ ਲੱਗਦਾ ਹੈ ਕਿ ਖਾਸ ਕਰ ਯੂਥ ਨੂੰ ਇਸ ਤੋਂ ਕੁਝ ਸਿੱਖਣ ਦੀ ਲੋੜ ਹੈ? ਇੱਕ ਫੋਟੋ ਵੀ ਖਾਲੀ ਛੱਡੀ ਗਈ ਹੈ। ਕੀ ਲੱਗਦਾ ਕਿ ਫੋਟੋ ਤੁਹਾਡੀ ਵੀ ਇੱਥੇ ਜਾਂ ਤੁਹਾਡੇ ਕਾਲਜ ਦੀ ਫੋਟੋ ਵੀ ਕਿ ਬੱਚੇ ਇੱਥੇ ਲੱਗ ਸਕਦੀ ਹੈ?
ਹਾਂਜੀ ਸਰ, ਇਹ ਇੱਕ ਜਿਹੜੀ ਵਾਲ ਆਫ ਫੇਮ ਹੈ, ਇੱਕ ਕੋਈ ਵੀ ਇੱਥੇ ਇੱਕ ਸਾਰੇ ਇੱਕ ਅਟਰੈਕਟਿਵ ਸੋਰਸ ਹੈ, ਕਿਉਂਕਿ ਇਹ ਤੋਂ ਆਪਾਂ ਦੇਖ ਕੇ ਸਾਨੂੰ ਇਨਕਰੇਜਮੈਂਟ ਮਿਲਦੀ ਹੈ ਕਿ ਆਪਾਂ ਵੀ ਇਹਦੇ ਵਿੱਚੋਂ ਇੱਕ ਹੋ ਸਕਦੇ ਹਾਂ, ਕਿ ਆਪਾਂ ਆਪਣੀ ਆਪਣੀ ਲਾਈਫ ਵਿੱਚ ਕੁਝ ਇੱਦਾਂ ਦਾ ਅਚੀਵ ਕਰਨਾ ਕਿ ਸਾਡੀ ਫੋਟੋ ਵੀ ਇੱਕ ਦਿਨ ਇੱਥੇ ਲੱਗੇ।
ਅੱਜ ਮੈਨੂੰ ਬੜਾ ਅੱਛਾ ਲੱਗਿਆ ਕਿ ਸਬ ਡਿਵੀਜ਼ਨ ਦੀਨਾਨਗਰ 'ਚ ਅਸੀਂ ਵਾਲ ਆਫ ਫੇਮ ਦਾ ਉਦਘਾਟਨ ਕੀਤਾ। ਇਹ ਸਾਡੇ ADC general ਸਾਹਿਬ ਨੇ ਪਹਿਲਾਂ ਜ਼ਿਲ੍ਹੇ ਦੇ ਵਿੱਚ ਵੀ ਇਹ ਬਣਵਾਇਆ ਸੀ, ਜਿਹਦਾ ਅਸੀਂ ਉਦਘਾਟਨ ਕੀਤਾ ਸੀ, ਜਿਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਜਿਹੜੇ ਪ੍ਰੋਮੀਨੈਂਟ ਹਸਤੀਆਂ ਸੀ, ਜਿਨ੍ਹਾਂ ਨੇ ਵੱਖ-ਵੱਖ ਮੈਦਾਨਾਂ ਦੇ ਵਿੱਚ ਬੱਚਿਆਂ ਨੇ ਆਪਣੀ ਮੱਲਾਂ ਮਾਰੀਆਂ ਨੇ, ਅਸੀਂ ਉਹਨਾਂ ਦਾ ਸ਼ੋਕੇਸ ਕੀਤਾ ਹੈ। ਤੇ ਇਸੇ ਤਰ੍ਹਾਂ ਅੱਜ ਦੀਨਾਨਗਰ ਦੇ ਵਿੱਚ ਵੀ ਕੀਤਾ ਵੀ ਜਿਹੜੇ ਦੀਨਾਨਗਰ ਦੇ ਜੋ ਵੀ ਬੱਚੇ ਆ, ਵਸਨੀਕ ਸੀ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚੋਂ ਆਪਣੇ ਪੜ੍ਹ ਕੇ ਜਾਂ ਕੁਝ ਵੀ ਰੁਤਬਾ ਹਾਸਿਲ ਕੀਤਾ ਹੈ, ਉਹਨਾਂ ਦਾ ਅਸੀਂ ਲਗਾਇਆ। ਸਾਡੇ ADC general ਸਾਹਿਬ ਵੀ ਇੱਥੋਂ ਦੇ ਬਿਲੋਂਗ ਕਰਦੇ ਆ ਤੇ ਬੜੀ ਖੁਸ਼ੀ ਹੈ ਕਿ ਇੱਥੇ ਹੀ ਸੇਵਾ ਨਿਭਾ ਰਹੇ ਆ, ਚੰਗਾ ਕੰਮ ਕਰ ਰਹੇ ਆ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਚਲੋ ਅਸੀਂ ਇਹ ਇਸ ਨਾਲ ਬੜੀ ਮੋਟੀਵੇਸ਼ਨ ਮਿਲਦੀ ਹੈ ਹੋਰ ਬੱਚਿਆਂ ਨੂੰ ਵੀ ਜਿਹੜੇ ਦੇਖਦੇ ਆ ਇੱਥੇ, ਕਿਉਂਕਿ ਸਬ ਡਿਵੀਜ਼ਨ 'ਚ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਬੱਚੇ ਆਉਂਦੇ ਨੇ। ਜਦੋਂ ਇਸ ਤਰ੍ਹਾਂ ਦੇਖਦੇ ਨੇ ਵੀ ਇਹਨਾਂ ਨੂੰ ਇੰਪੋਰਟੈਂਸ ਮਿਲਦੀ ਆ, ਤਾਂ ਉਹਨਾਂ ਦੇ ਵਿੱਚ ਵੀ ਇੱਕ ਜਜ਼ਬਾ ਜਾਗਦਾ ਹੈ ਵੀ ਕੁਝ ਬਣਨ ਦਾ, ਕਰਨ ਦਾ। ਤੇ ਮੈਨੂੰ ਉਮੀਦ ਹੈ ਕਿ ਇਸ ਨਾਲ ਉਹਨਾਂ ਨੂੰ ਵੀ ਉਤਸ਼ਾਹ ਮਿਲੇਗਾ ਤੇ ਉਹ ਵੀ ਆਪਣੇ ਜੋ ਵੀ ਉਹਨਾਂ ਨੇ ਫੀਲਡ ਚੂਜ਼ ਕੀਤਾ ਹੋਵੇਗਾ, ਉਹਦੇ ਵਿੱਚ ਉਹ ਕਾਮਯਾਬ ਹੋਣਗੇ, ਉਹਦੇ ਵਿੱਚ ਆਪਣਾ ਮੁਕਾਮ ਹਾਸਲ ਕਰਨਗੇ ਤੇ ਹੋ ਸਕਦਾ ਉਹਨਾਂ ਦੀ ਵੀ ਫੋਟੋ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਦੇਖ ਸਕੀਏ।
ਸਰ, ਪੰਜਾਬ ਦੀ ਗੱਲ ਕਰੀਏ, ਖਾਸ ਕਰ ਗੁਰਦਾਸਪੁਰ ਦੀ ਗੱਲ ਕਰੀਏ, ਡਿਪੋਰਟ ਹੋ ਕੇ ਕਾਫੀ ਲੋਕੀ ਵਾਪਸ ਆਏ ਨੇ। ਸਰ, ਉਹਨਾਂ ਦੇ ਕੀ ਸਪੈਸ਼ਲ ਗਾਈਡਲਾਈਨਸ ਹੈ, ਸਪੈਸ਼ਲ?
ਦੇਖੋ, ਜਿਹੜੇ ਡਿਪੋਰਟ ਹੋ ਕੇ ਆਏ ਆ, ਉਹਨਾਂ ਦਾ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ 'ਚ ਜਿੰਨੇ ਜਿੰਨੇ ਵੀ ਬੱਚੇ ਨੇ, ਜੋ ਵੀ ਲੋਕ ਨੇ, ਉਹਨਾਂ ਦੇ ਨਾਲ ਅਸੀਂ ਇੰਟਰੈਕਟ ਕਰ ਰਹੇ ਹਾਂ। ਸਾਡੇ ਦੋਸਤ ਸੀ, ਅਸੀਂ ਉਹਨਾਂ ਨਾਲ ਮੈਂ ਵੀ ਖੁਦ ਬੁਲਾ ਕੇ ਉਹਨੂੰ ਆਪਣੇ ਕੋਲੇ ਪੁੱਛਿਆ। ਇੱਕ 8ਵੀਂ ਪਾਸ ਸੀ, ਇੱਕ 12ਵੀਂ ਪਾਸ ਹੈ। ਤਾਂ ਉਹਦਾ ਅਸੀਂ ਦੇਖ ਰਹੇ ਹਾਂ ਵੀ ਉਹਨਾਂ ਨੂੰ ਕਿਸ ਤਰੀਕੇ ਨਾਲ ਅਸੀਂ ਐਡਜਸਟ ਕਰ ਸਕਦੇ ਹਾਂ। ਇੱਕ ਕਹਿ ਰਿਹਾ ਸੀ ਮੈਂ ਡਰਾਈਵਿੰਗ ਕਰ ਸਕਦਾ, ਇੱਕ ਕਹਿ ਰਿਹਾ ਸੀ ਮੈਨੂੰ ਕੋਈ ਵੀ ਜੋਬ ਦੇ ਦਿਓ ਕੁਛ, ਉਹਨੇ ਪਲੰਬਿੰਗ ਦਾ ਕੀਤਾ ਹੋਇਆ ਸੀ। ਤਾਂ ਵੀ ਆਰ ਟਰਾਈਂਗ ਕਿ ਚਲੋ ਜਿਹੜੇ ਇਹ ਆ ਕੇ ਆਇਆ ਤੇ ਇਹਨਾਂ ਨੂੰ ਐਡਜਸਟ ਕਰੀਏ। ਬਟ ਸਾਡੀ ਤਾਂ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਦਾ ਕੰਮ ਹੀ ਨਾ ਹੋਵੇ ਵੀ ਪਹਿਲਾਂ ਉਹ ਜਾਣ, ਫਿਰ ਉਹ ਡਿਪੋਰਟ ਹੋ ਕੇ ਆਉਣ, ਫਿਰ ਅਸੀਂ ਉਹਨਾਂ ਨੂੰ ਰੋਜ਼ਗਾਰ ਦਈਏ। ਤਾਂ ਸਾਡੀ ਤਾਂ ਕੋਸ਼ਿਸ਼ ਹੈ ਕਿ ਅਸੀਂ ਲਗਾਤਾਰ ਰੋਜ਼ਗਾਰ ਮੇਲੇ ਲਾਉਂਦੇ ਹਾਂ ਵੀ ਅਸੀਂ ਪਹਿਲਾਂ ਹੀ ਆਪਣੇ ਬੱਚਿਆਂ ਨੂੰ ਜਿਹੜੀ ਉਹਨਾਂ ਦੀ ਕੁਆਲੀਫਿਕੇਸ਼ਨ ਆ, ਕਿਸੇ ਤਰੀਕੇ ਨਾਲ ਉਹਨਾਂ ਨੂੰ ਕੰਮ ਦਈਏ, ਤਾਂ ਜੋ ਕਿ ਉਹ ਬਾਹਰ ਜਾਣ ਦੀ ਗਲਤ ਤਰੀਕੇ ਨਾਲ ਸੋਚਣ ਹੀ ਨਾ, ਇੱਥੇ ਹੀ ਰਹਿਣ ਆਪਣੇ ਪਰਿਵਾਰ 'ਚ, ਆਪਣੇ ਪ੍ਰਦੇਸ਼ 'ਚ, ਤੇ ਇੱਥੇ ਹੀ ਕੰਮ ਕਰਨ, ਇੱਥੇ ਹੀ ਆਪਣੇ ਪਰਿਵਾਰ ਦੇ ਨਾਲ ਰਹਿਣ ਤੇ ਨਾ ਕੋਈ ਇਸ ਤਰ੍ਹਾਂ ਦੇ ਗਲਤ ਤਰੀਕਾ ਅਪਣਾਉਣ, ਤਾਂ ਜੋ ਕਿ ਉਹਨਾਂ ਨੂੰ ਵੀ ਤੰਗੀ ਹੋਵੇ, ਉਹਨਾਂ ਦੇ ਪਰਿਵਾਰ ਨੂੰ ਵੀ ਤੰਗੀ ਹੋਵੇ, ਬਾਅਦ 'ਚੋਂ ਫਿਰ ਇਸ ਤਰ੍ਹਾਂ ਉਹਨਾਂ ਨੂੰ ਵਾਪਸ ਆਉਣਾ ਪਵੇ।
ਸਰ, ਇੱਕ ਫਰੇਮ ਦੇਖ ਰਹੇ ਹਾਂ ਖਾਲੀ ਰਹਿ ਗਿਆ, ਕਿ ਫੋਟੋ ਅਗਲੀ ਤੁਹਾਡੀ ਹੋ ਸਕਦੀ ਹੈ। ਯੂਥ ਖਾਸ ਕਰ ਤਾਂ ਇਸ ਫੋਟੋ ਨੂੰ ਦੇਖ ਰਿਹਾ ਹੋਏਗਾ, ਕੀ ਪ੍ਰੇਰਨਾ ਦੇਣਾ ਚਾਹੋਗੇ?
ਨਹੀਂ ਨਹੀਂ, ਦੇਖੋ, ਇਹ ਕਿਸੇ ਦੀ ਵੀ ਹੋ ਸਕਦੀ ਹੈ। ਸਾਡੀ ਤਾਂ ਕੋਸ਼ਿਸ਼ ਹੈ ਕਿ ਕਾਫੀ ਬੱਚੇ ਸਟਰਗਲ ਕਰਦੇ ਆ, ਬਹੁਤ ਮਿਹਨਤ ਕਰਦੇ ਆ, ਤਾਂ ਹਰ ਕਿਸੇ ਦੀ ਇੱਛਾ ਹੁੰਦੀ ਹੈ ਕਿ ਜੇ ਅਸੀਂ ਕੋਈ ਕਾਮਯਾਬੀ ਮਿਲਦੀ ਆ ਤਾਂ ਕਾਮਯਾਬ ਹਰ ਕੋਈ ਬਣਨਾ ਚਾਹੁੰਦਾ ਇਨਸਾਨ, ਇਹ ਨਹੀਂ ਹੈ, ਬਟ ਕੋਈ ਬਣ ਹੋ ਪਾਉਂਦੇ ਆ, ਕੋਈ ਨਹੀਂ ਹੋ ਪਾਉਂਦੇ।
ਮੈਂ ਕਹਿ ਰਿਹਾ ਕਿ ਪ੍ਰੇਰਨਾ ਕੀ ਉਹਨਾਂ ਨੂੰ ਦੇਣਾ
ਬਟ ਇਸ ਤਰ੍ਹਾਂ ਇੱਕ ਪ੍ਰੇਰਨਾ ਮਿਲਦੀ ਹੈ ਕਿ ਉਹਦੇ ਵਿੱਚ ਹਿੰਮਤ ਆਉਂਦੀ ਹੈ ਹਰ ਇਨਸਾਨ ਦੇ ਵਿੱਚ ਵੀ ਮੈਂ ਕੁਝ ਕਰਾਂ, ਤਾਂ ਉਸ ਭਾਵਨਾ ਨੂੰ ਜਗਾਉਣ ਲਈ ਇਹ ਉਪਰਾਲੇ ਕੀਤੇ ਜਾਂਦੇ ਆ, ਤਾਂ ਜੋ ਕਿ ਉਹਨਾਂ ਦੇ 'ਚ ਇੱਕ ਜਜ਼ਬਾ ਆਵੇ ਤੇ ਆਪਣਾ ਉਹ ਮੁਕਾਮ ਹਾਸਲ ਕਰ ਸਕਣ। ਤੇ ਇੱਥੇ ਕੋਈ ਵੀ ਹੋ ਸਕਦਾ ਹੈ, ਤੇ ਜਿਹੜਾ ਵੀ ਬੈਸਟ ਹੋਏਗਾ, we will place him or her here. ਠੀਕ ਹੈ।
ਸਰ, ਜ਼ਿਲ੍ਹਾ ਗੁਰਦਾਸਪੁਰ ਤੇ ਇਨਕਰੋਚਮੈਂਟ ਨੂੰ ਲੈ ਕੇ ਕਾਫੀ ਤੁਹਾਡੇ ਵੱਲੋਂ ਸਖਤ ਹਦਾਇਤ ਜਾਰੀ ਕੀਤੀ ਦੀਆਂ, ਕਿੱਦਾਂ ਰਿਸਪੌਂਸ ਸਰ ਮਿਲ ਰਿਹਾ ਤੁਹਾਨੂੰ? ਕਿਉਂਕਿ ਕਾਫੀ ਜਿਹੜੇ ਮੁਲਾਜ਼ਮ ਹੈਗੇ, ਉਹਨਾਂ ਨੂੰ ਵੀ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਦੁਕਾਨਦਾਰਾਂ ਦਾ।
ਦੇਖੋ, ਇਹ ਇੱਕ ਰੂਟੀਨ ਐਕਸਰਸਾਈਜ਼ ਹੁੰਦੀ ਹੈ। ਪਿੱਛੇ ਇਲੈਕਸ਼ਨ ਕਰਕੇ ਐਡਮਿਨਿਸਟ੍ਰੇਸ਼ਨ ਬਿਜ਼ੀ ਸੀ, ਤਾਂ ਕਰਕੇ ਨਹੀਂ ਕਰ ਪਾਈ। ਸਾਡੀ ਤਾਂ ਇਹੀ ਅਪੀਲ ਹੈ ਲੋਕਾਂ ਨੂੰ ਵੀ ਅਸੀਂ ਕੋਈ ਪ੍ਰਸ਼ਾਸਨ ਕੋਲੇ ਨਾ ਤਾਂ ਇੰਨਾ ਟਾਈਮ ਹੁੰਦਾ ਕਿ ਅਸੀਂ ਇਹਨਾਂ ਕੰਮਾਂ ਦੇ ਵਿੱਚ ਆਪਣਾ ਸਮਾਂ ਲਗਾਈਏ ਤੇ ਨਾ ਹੀ ਸਾਨੂੰ ਕਿਸੇ ਦਾ ਨੁਕਸਾਨ ਕਰਨ 'ਚ ਕੋਈ ਹੈ। ਬਟ ਲੋਕਾਂ ਨੂੰ ਖੁਦ ਚਾਹੀਦਾ ਹੈ ਕਿ ਇਸ ਤਰ੍ਹਾਂ ਦੀ ਇਨਕਰੋਚਮੈਂਟ ਨਾ ਕਰਨ। ਜਦੋਂ ਸਾਰਿਆਂ ਨੂੰ ਆਪਣੀ ਹੱਦ ਦਾ ਪਤਾ ਹੈ, ਮੇਰੀ ਦੁਕਾਨ ਇੱਥੇ ਤੱਕ ਹੈ, ਤਾਂ ਉੱਥੇ ਤੱਕ ਹੀ ਆਪਣਾ ਸਾਜੋ ਸਮਾਨ ਰੱਖਣ। ਕਿਉਂ ਬਾਹਰ ਰੱਖਦੇ ਨੇ? ਫਿਰ ਕਾਰਾਂ ਖੜੀਆਂ ਹੋ ਜਾਂਦੀਆਂ ਨੇ ਤੇ ਆਵਾਜਾਈ 'ਚ ਵਿਘਨ ਪੈਂਦਾ ਹੈ ਤੇ ਲੋਕਾਂ ਨੂੰ ਹੀ ਤਾਂ ਪਰੇਸ਼ਾਨੀ ਹੁੰਦੀ ਹੈ। ਸਾਡੀ ਤਾਂ ਗੱਡੀ ਨਿਕਲ ਹੀ ਜਾਂਦੀ ਹੈ, ਪੁਲਿਸ ਕੱਢ ਦਿੰਦੀ ਹੈ, ਬਟ ਆਮ ਲੋਕਾਂ ਨੂੰ ਬੜੀ ਖੱਜਲ ਖੁਆਰੀ ਹੁੰਦੀ ਹੈ। ਤੇ ਆਮ ਜਿਹੜੇ ਵਪਾਰ ਮੰਡਲ ਆ ਮੈਨੂੰ ਮਿਲਣ ਆਉਂਦੇ ਆ, ਮੈਂ ਉਹਨਾਂ ਨੂੰ ਵੀ ਇਹੀ ਸਮਝਾਇਆ ਸੀ ਵੀ ਜਿੱਥੇ ਵੀ ਤੁਸੀਂ ਹੈਗਾ ਇਹ ਤੁਸੀਂ ਆਪ ਦੇਖੋ ਵੀ ਇਸ ਤਰ੍ਹਾਂ ਦੇ ਕੰਮ ਨਾ ਕਰੋ ਕਿ ਤੁਹਾਡੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਹੋਵੇ ਤੇ ਪ੍ਰਸ਼ਾਸਨ ਨੂੰ ਮਜਬੂਰਨ ਇਸ ਤਰ੍ਹਾਂ ਦੀ ਡਰਾਈਵਸ ਚਲਾਉਣੀਆਂ ਪੈਣ। ਬਟ ਜੇ ਲੋਕ ਨਹੀਂ ਮੰਨਣਗੇ ਤਾਂ ਅਸੀਂ ਇਸ ਤਰ੍ਹਾਂ ਡਰਾਈਵਸ ਕਰਦੇ ਰਵਾਂਗੇ, ਤਾਂ ਇਹ ਸਾਡੀ ਚਾਲੂ ਰਹੇਗੀ। ਜੈ ਹਿੰਦ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਸਾਡੇ ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।